ਢਿੱਲੋਂ ਸਾਹਿਬ, Jan Shakti News ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਬਹੁਤ ਖੁਸ਼ੀ ਹੈ ਅਸੀਂ ਤੁਹਾਡੇ ਨਾਲ ਅੱਜ ਇੰਟਰਵਿਊ ਕਰ ਰਹੇ ਹਾਂ। ਤੇ ਅਹ, ਤੁਸੀਂ ਗੁਰੂ ਨਾਨਕ ਗੁਰਦੁਆਰਾ ਵਾਰਿੰਗਟਨ ਦੇ ਪ੍ਰਧਾਨ ਹੋ ਤੇ ਇੱਥੇ ਕਾਉਂਸਲਰ ਵੀ ਹੋ। ਤੇ ਮੇਰਾ ਤੁਹਾਨੂੰ ਇੱਕ ਸਵਾਲ ਹੈ ਵੀ ਜਦੋਂ ਤੁਸੀਂ ਪਹਿਲਾਂ ਅਹ, ਗੁਰੂ ਨਾਨਕ ਗੁਰਦੁਆਰੇ ਦੇ ਅਹ, ਵਿੱਚ ਸ਼ਾਮਲ ਹੋਏ ਤੇ ਉਸ ਤੋਂ ਬਾਅਦ ਕੌਂਸਲ 'ਚ ਤੁਹਾਨੂੰ ਜਾਣ ਦਾ ਮੌਕਾ ਮਿਲਿਆ, ਉੱਥੇ ਤੁਹਾਡਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਅਹ, ਸ਼ੁਰੂ ਹੋਇਆ ਵੀ ਪਹਿਲਾਂ ਜਿਹੜੇ ਲੋਕ ਉੱਥੇ ਜਿਨ੍ਹਾਂ ਦਾ ਪੋਲਿਟਿਕਸ ਦੇ ਵਿੱਚ ਗੱਲਬਾਤ ਸੀ, ਅਹ, ਉਹਨਾਂ ਨਾਲ ਕਿਸ ਤਰ੍ਹਾਂ ਡੀਲ ਕਰਨਾ ਸ਼ੁਰੂ ਕੀਤਾ ਤੁਸੀਂ?
ਦੇਖੋ ਜੀ, ਇਹ ਜਿਹੜੀ ਚੀਜ਼ ਆ, ਅਗੇਨ ਥੋੜਾ ਜਿਹਾ ਟਾਈਮ ਲੱਗਦਾ ਪਤਾ ਲੱਗਣ ਨੂੰ ਤੁਹਾਨੂੰ ਕਿ ਕੀ ਕੁਝ ਹੋ ਰਿਹਾ ਐਸਟੈਬਲਿਸ਼ਮੈਂਟ ਦੇ ਵਿੱਚ। ਤੇ ਇੱਕ ਦਿਨ ਮੈਂ ਕਮੇਟੀਆਂ ਜਿਹੜੀਆਂ ਗੁਰੂ ਉਹ ਆਪਣੇ ਕੌਂਸਲ ਦੀਆਂ ਸੀਗੀਆਂ, ਉਹਨਾਂ ਦੇ ਥਰੂ ਜਾ ਰਿਹਾ ਤੇ ਉੱਥੇ ਇੱਕ ਕਮੇਟੀ ਆ ਜਿਹਨੂੰ ਕਿਹਾ ਜਾਂਦਾ Standing Committee on Education Development.
ਸੈਕਰੇ, ਹਾਂਜੀ।
ਉਸ ਦੇ ਵਿੱਚ ਦੇਖਿਆ ਕਿ ਕ੍ਰਿਸਚੀਅਨ ਹੈਗੇ ਨੇਗੇ ਤੇ ਦੋ ਮੁਸਲਿਮ ਹੈਗੇ ਨੇਗੇ। ਜਿਹੜੇ ਦੋ ਮੁਸਲਿਮ ਆ, ਉਸ ਮੈਨੂੰ ਕਲੀਅਰਲੀ ਜਾਣਦੇ ਨੇ ਪਿਛਲੇ ਛੇ ਸੱਤ ਸਾਲਾਂ ਤੋਂ। ਉਹਨਾਂ ਨੂੰ ਹੋਰ ਰਿਲੀਜਨ ਦੀ ਲੋੜ ਸੀਗੀ, ਉਹਨਾਂ ਨੂੰ ਪਤਾ ਵੀ ਆ ਕਿ ਲੋੜ ਸੀਗੀ, ਪਰ ਉਹ ਆਪ ਮੱਲ ਮਾਰ ਕੇ ਬੈਠੇ ਹੋਏ ਸੀਗੇ। ਉਹਨਾਂ ਨੇ ਮੈਨੂੰ ਤੀਕ ਇਹ ਨਹੀਂ ਪੁੱਛਿਆ ਹੈਗਾ ਕਿ ਤੁਸੀਂ ਉਹਦੇ ਤੇ ਆਉਣਾ ਚਾਹੁੰਦੇ ਜੇ ਜਾਂ ਨਹੀਂ। ਉਹ ਮੈਨੂੰ ਆਪ ਐਕਸ਼ਨ ਲੈਣਾ ਪਿਆ। ਤੇ ਇਹ ਜਿਹੜੇ ਪਹਿਲੋਂ ਵੜੇ ਹੋਏ ਨੇਗੇ ਐਸਟੈਬਲਿਸ਼ਮੈਂਟ, ਉਹ ਐਸਟੈਬਲਿਸ਼ਮੈਂਟ ਨੂੰ ਆਪਣੇ ਫਾਇਦੇ ਲਈ ਵਰਤ ਰਹੇ ਆ। ਉਹ ਜਿਹੜੀ ਲੋਕਲ ਕਮਿਊਨਿਟੀ ਆ, ਜਿਹੜੀ ਸਾਰੀ ਵਾਰਿੰਗਟਨ ਦੀ ਕਮਿਊਨਿਟੀ ਆ, ਉਹ ਉਹਦੇ ਬਾਰੇ ਘੱਟ ਸੋਚ ਰਹੇ ਨੇਗੇ। ਤੇ ਇਸੇ ਕਰਕੇ ਮੈਂ ਕਹੂੰਗਾ ਸਾਰੀ ਆਪਣੇ ਵਾਰਿੰਗਟਨ ਦੀ ਯੰਗ ਜਨਰੇਸ਼ਨ ਨੂੰ ਕਿ ਜੁਆਇਨ ਕਰੋ, ਕਿਸੇ ਪਾਰਟੀ ਵੀ ਹੋਵੇ, ਲੇਬਰ, ਟੋਰੀ ਜਾਂ ਜਿਹੜਾ ਵੀ ਕਿਸੇ ਤੁਸੀਂ ਪਾਰਟੀ ਦੇ ਵਿੱਚ ਹਿੱਸਾ ਪਾਉਣਾ, ਉਹਦੇ 'ਚ ਪਾ ਕੇ ਕੌਂਸਲ ਦੇ ਵਿੱਚ ਆਓ। ਕਾਨੂੰਨ ਬਣਦੇ ਆ ਕੌਂਸਲ ਦੇ ਤੁਹਾਡੀ ਐਜੂਕੇਸ਼ਨ ਬਾਰੇ, ਤੁਹਾਡੀ ਟਰਾਂਸਪੋਰਟ ਬਾਰੇ, ਤੁਹਾਡੀ ਹੈਲਥ ਬਾਰੇ, ਸੋਸ਼ਲ ਕੇਅਰ ਬਾਰੇ। ਜੇ ਉਹਦੇ 'ਚ ਆਪਾਂ ਨਹੀਂ ਜਾਵਾਂਗੇ ਤੇ ਸਾਡਾ ਦੁੱਖ ਸੁੱਖ ਕੌਣ ਪੁੱਛੂਗਾ?
ਤਾਂ ਇਹ ਤੁਹਾਡਾ ਕਹਿਣ ਦਾ ਮਤਲਬ ਇਹ ਆ ਵੀ ਜਿਹੜੀ ਆਲਰੇਡੀ ਐਸਟੈਬਲਿਸ਼ਡ ਇੱਥੇ ਪੋਲੀਟੀਕਲ ਕਲਾਸ ਆ, ਉਹਦੇ ਵਿੱਚ ਉਹਨਾਂ ਨੂੰ ਐਥਨਿਕ ਮਾਈਨੋਰਿਟੀ ਚਾਹੀਦੀਆਂ ਤਾਂ ਹੈਗੀਆਂ ਨੇ, ਪਰ ਜੇ ਤੁਸੀਂ ਉੱਚੀ ਬੋਲੋਗੇ ਤਾਂ ਤੁਹਾਡੀ ਆਵਾਜ਼ ਸੁਣੀ ਜਾਊਗੀ, ਜੇ ਤੁਸੀਂ ਉੱਚੀ ਨਹੀਂ ਬੋਲੋਗੇ ਤਾਂ ਤੁਹਾਡੀ ਆਵਾਜ਼ ਨਹੀਂ ਸੁਣੀ ਜਾਊਗੀ। ਤੇ ਇਸ ਲਈ ਕੁਝ ਕਮਿਊਨਿਟੀਜ਼, ਇਹਦਾ ਮਤਲਬ ਜਿਹੜੀਆਂ ਪਹਿਲਾਂ ਐਸਟੈਬਲਿਸ਼ ਆਪਦੇ ਆਪ ਨੂੰ ਉਸ ਸਿਸਟਮ ਦੇ ਵਿੱਚ ਕਰ ਚੁੱਕੀਆਂ ਨੇ, ਸਾਡੇ ਲੋਕ, ਇਹਦਾ ਮਤਲਬ ਸਾਡੇ ਵਿੱਚ ਕੁਝ ਘਾਟ ਆ ਜਿਹੜੀ ਅਸੀਂ ਪਿੱਛੇ ਰਹਿ ਗਏ ਆ ਉਸ ਚੀਜ਼ ਦੇ ਵਿੱਚ।
ਬਿਲਕੁਲ ਬਿਲਕੁਲ। ਤੇ ਸਾਡਾ ਮਤਲਬ ਵੀ ਇਹੋ ਸੀਗਾ ਕਿ ਕੌਂਸਲ 'ਚ ਜਾਣ ਦਾ, ਸ਼ਾਇਦ ਸਾਨੂੰ ਦੇਖ ਕੇ ਹੋਰ ਲੋਕੀ ਵੀ ਜੁਆਇਨ ਕਰਨਗੇ ਆਪਣੀ ਕਮਿਊਨਿਟੀ 'ਚੋਂ, ਕਿਉਂਕਿ ਕੋਈ ਨਾ ਕੋਈ ਨੂੰ ਤੇ ਅੱਗੇ ਆ ਕੇ ਪਹਿਲੋਂ ਖਲੋਣਾ ਪੈਂਦਾ।
ਹਾਂਜੀ।
ਤੇ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਦੋ ਕੁ ਮਹੀਨੇ ਹੋਏ, ਉਦੋਂ ਮੀਟਿੰਗ ਸਾਡੀ ਹੋਈ ਸੀਗੀ। ਦੋਨੇ ਜਿਹੜੇ ਆਪਣੇ ਐਮ ਪੀ ਨੇਗੇ ਵਾਰਿੰਗਟਨ ਦੇ, ਸਾਊਥ ਵਾਰਿੰਗਟਨ ਤੇ ਨੋਰਥ ਵਾਰਿੰਗਟਨ ਦੀਆਂ ਦੋਨੇ ਲੜਕੀਆਂ ਨੇਗੀ, ਉਹਨਾਂ ਨਾਲ ਮੀਟਿੰਗ ਹੋਈ ਤੇ ਉਹ ਗੱਲ ਕਰ ਰਹੇ ਸੀ ਇਸਲਾਮੋਫੋਬੀਆ ਦਾ ਲੋ ਜਿਹੜਾ ਪ੍ਰੋਡਿਊਸ ਕਰ ਔਰ ਤੇ ਡਿਸਕਸ਼ਨ ਚੱਲ ਰਹੀ ਹੈ। ਤੇ ਜਦੋਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਹ ਇਸਲਾਮੋਫੋਬੀਆ ਦੇ ਬਾਰੇ ਮੁਸਲਮਾਨਾਂ ਦਾ ਕਿਉਂ ਫਿਕਰ ਕਰ ਰਹੇ ਜੇ, ਸਾਡਾ ਸਿੱਖਾਂ ਦਾ ਕਰੋ, ਅਸੀਂ ਚੁੱਪ ਕਰਕੇ ਬੈਠੇ ਰਹਿੰਦੇ। ਉਹਨਾਂ ਨੇ ਆਪ ਕਿਹਾ, ਕਹਿੰਦੇ ਕਿ ਜੇ ਉਹ ਸਾਡੇ ਲਈ ਰੌਲਾ ਪਾਉਂਦੇ ਨੇਗੇ, ਰੌਲਾ ਪਾਉਂਦੇ ਤੇ ਅਸੀਂ ਉਹਨਾਂ ਦੀ ਸੁਣਨੀ ਹੈ, ਤੁਸੀਂ ਤਾਂ ਬੋਲਦੇ ਹੀ ਨਹੀਂ। ਉਹ ਬੋਲਦੇ ਨਹੀਂ ਤੇ ਉਹ ਕਿਹਦੀ ਗਲਤੀ ਹੈ?
There is.
ਸਾਡੀ ਗਲਤੀ ਹੈ। ਅਸੀਂ ਨਹੀਂ ਬੋਲ ਰਹੇ ਹੈਗੇ ਕਿ ਸਾਡੇ ਲਈ ਆਹ ਤੁਹਾਡਾ ਕਾਨੂੰਨ ਨਹੀਂ ਗਾ ਸਹੀ ਹੈ। ਉਹਨਾਂ ਨੂੰ ਕਿਹਾ ਗਿਆ ਕਿ ਜੇ ਮੁਸਲਮਾਨਾਂ ਦੇ ਲੜਕੀ ਇੱਕ ਬੋਲੀ ਕਿ ਕਹਿੰਦੀ ਸਾਡਾ ਸਕਾਫ ਲਾਹ ਦਿੱਤਾ ਜਾਂਦਾ ਹੈ। ਮੈਂ ਕਿਹਾ ਜੇ ਤੁਹਾਡਾ ਸਕਾਫ ਲਾਹਤਾ, ਸਾਡੀਆਂ ਪੱਗਾਂ ਲਹਿੰਦੀਆਂ, ਤੇ ਜੇ ਹੇਟ ਕ੍ਰਾਈਮ ਤੇ ਆਲਰੇਡੀ ਹੈਗਾ, ਲੋ ਹੈਗਾ, ਜੇ ਤੁਸੀਂ ਇਸਲਾਮੋਫੋਬੀਆ ਦਾ ਬਣਾਉਣਾ ਤੇ ਫਿਰ ਤੁਹਾਨੂੰ ਜੂਇਸ਼ ਲਈ ਵੀ ਬਣਾਉਣਾ ਪਊਗਾ, ਸਿੱਖਾਂ ਲਈ ਵੀ ਬਣਾਉਣਾ ਪਊਗਾ, ਉਹਨਾਂ ਦੀਆਂ ਵੀ ਟੋਪੀਆਂ ਤੇ ਪੱਗਾਂ ਪਾਈਆਂ ਹੁੰਦੀਆਂ ਨੇ। ਇਹੋ ਜਿਹੀਆਂ ਚੀਜ਼ਾਂ ਜੇ ਤੁਸੀਂ ਪੋਲੀਟੀਕਲ ਲਾਈਫ 'ਚ ਪੈਂਦੇ ਜੇ ਤੇ ਤਦ ਹੀ ਉਹ ਰਿਪਰੈਜ਼ੈਂਟ ਕਰ ਸਕਦੇ ਜੇ, ਘਰ ਬੈਠਿਆਂ ਨਹੀਂ ਹੋਣੀਆਂ।
ਹਾਂਜੀ, ਇਹ ਗੱਲ ਬਿਲਕੁਲ ਤੁਹਾਡੀ ਸਹੀ ਆ, ਕਿਉਂਕਿ ਇਸ ਮੁਲਕ ਦੇ ਵਿੱਚ ਐਂਟੀ ਸੈਮਿਟਿਜ਼ਮ ਦੇ ਲਾਅ ਬਣੇ ਹੋਏ ਆ ਐਂਡ ਇਸਲਾਮੋਫੋਬੀਆ the definition ਉਹ ਪ੍ਰੋਡਿਊਸ ਕਰ ਰਹੇ ਆ, ਪਰ ਐਂਟੀ ਸਿੱਖ ਹੇਟ ਬਾਰੇ ਕੋਈ ਗੱਲ ਨਹੀਂ ਕਰ ਰਿਹਾ।
ਕੋਈ ਨਹੀਂ ਬੋਲ।
ਸੋ ਕਿਉਂਕਿ ਅਸੀਂ ਨਹੀਂ ਉਹਦੀ ਉਹਦੇ ਵਿੱਚ ਸ਼ਾਮਲ ਹੋ ਰਹੇ, ਅਸੀਂ ਨਹੀਂ ਕਹਿ ਰਹੇ ਵੀ ਐਂਟੀ ਸਿੱਖ ਹੇਟ ਦੀ ਗੱਲ ਕਰੋ, ਕਿਉਂਕਿ ਰੀਸੈਂਟ ਜਿਹੜੀਆਂ ਘਟਨਾਵਾਂ ਹੋਈਆਂ ਨੇ ਮਿਡਲੈਂਡਸ ਦੇ ਵਿੱਚ, ਕੁੜੀ ਦਾ ਰੇਪ ਕੀਤਾ ਗਿਆ ਜਾਂ ਹੋਰ, ਕਿਉਂਕਿ ਉਹ ਸਾਰੀਆਂ ਰੇਸਿਸਟ ਘਟਨਾਵਾਂ ਐਂਟੀ ਸਿੱਖ ਘਟਨਾਵਾਂ ਬਣੀਆਂ।
ਹੂੰ ਹੂੰ ਹੂੰ
ਪਰ ਉਹ ਤੁਹਾਡੀ ਗੱਲ ਬਿਲਕੁਲ ਸਹੀ ਹੈ, ਤੁਹਾਡੀ ਜੱਜਮੈਂਟ ਵੀ ਇਸ ਚੀਜ਼ ਦੇ ਵਿੱਚ ਬਿਲਕੁਲ ਸਹੀ ਹੈ ਵੀ ਇਹ ਇਹ ਜਿੰਨੀ ਦੇਰ ਤੱਕ ਅਸੀਂ ਨਹੀਂ ਉੱਚੀ ਬੋਲਾਂਗੇ, ਉਨੀ ਦੇਰ ਤੱਕ ਸਾਡੀ ਕਿਸੇ ਨੇ ਨਹੀਂ ਸੁਣਨੀ।
ਹੂੰ
ਸੋ ਬੜੀ ਚੰਗੀ ਗੱਲ ਆ ਤੁਸੀਂ ਸ਼ੁਰੂਆਤ ਕੀਤੀ ਹੈ ਇਸ ਚੀਜ਼ ਦੀ, ਤੇ ਅੱਗੇ ਯੂਥ ਨੂੰ ਵੀ ਤੁਸੀਂ ਇੱਥੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਲੋਕਾਂ ਨੂੰ ਪ੍ਰਮੋਟ ਕਰ ਰਹੇ ਹੋ ਵੀ ਤੁਸੀਂ ਇਸ ਚੀਜ਼ ਦੇ ਵਿੱਚ ਸ਼ਾਮਲ ਹੋਵੋ, ਅੱਗੇ ਆਓ, ਅੱਗੇ ਜਾ ਕੇ ਤੁਸੀਂ ਆਪਣੀ ਆਵਾਜ਼ ਉਠਾਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।